ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਣਾ ਹੋ ਚੱਲਿਆ ਜੀ ਚੌਦਵਾਂ ਦਿਨ ਤੇ ਆ ਗਏ ਆ ਗਰਾਊਂਡ 'ਚ ਰਨਿੰਗ ਰੁਨਿੰਗ ਲਾ ਕੇ, ਤੇ ਹੁਣ ਜਾਣਾ ਆਪਾਂ ਕੋਚ ਸਾਹਿਬ ਵੱਲ। ਤੇ ਕੋਚ ਸਾਹਿਬ ਲਵਾ ਰਹੇ ਆ ਡੰਡ, ਜੋ ਕਿ ਬਹੁਤ ਔਖਾ ਕੰਮ। ਸੱਤ ਸੱਤ ਸੈੱਟ ਵਾ, ਕੋਣਾ ਲੱਗੀਆਂ ਤੁਸੀਂ ਦੇਖ ਸਕਦੇ ਆ, ਇੱਕ, ਦੋ, ਤਿੰਨ, ਚਾਰ ਕੋਣਾ ਲੱਗੀਆਂ ਤੇ ਚਾਰਾਂ ਕੋਣਾਂ ਤੇ ਤੀਹ ਦੀ ਡੰਡ। ਅੱਜ ਪੂਰੀ ਤਸੱਲੀ, ਅੱਜ ਪੂਰੀ ਫਾਰਮ ਚ ਆਇਆ ਕੋਈ ਸਾਹਿਬ। ਅੱਜ ਨਹੀਂ ਕਹਿੰਦੇ ਸੁੱਕਾ ਜਾਣ ਦੇਣਾ ਕੋਈ ਵੀ। ਤਾਂ ਤੁਹਾਨੂੰ ਵਿਖਾਉਣੇ ਐਕਸਰਸਾਈਜ਼ ਕਿੱਦਾਂ ਲੱਗਦੀ ਆ ਫੇ ਅੱਜ। ਆ ਕਰੈਨ ਕਰੂਨ ਲਿਆਓ, ਇਹਦੀਆਂ ਲੱਤਾਂ ਫੜਨੀਆਂ ਤਾਂ। ਸਹੀ ਗੱਲ ਆ, ਇਹਦੀਆਂ ਲੱਤਾਂ ਚਕਾਉਂਦਾ ਚਕਾਉਂਦਾ ਬੰਦਾ ਅਗਲੇ ਦੀ ਮਿਹਨਤ ਲਾ ਜਾਂਦੀ। ਕਿਉਂ ਭਾਜੀ? ਭਾਜੀ ਹੱਸਦਾ ਮਿੱਠਾ ਮਿੱਠਾ। ਚੱਲ ਚੱਲ ਲਾਲੇ ਲਾਲੇ ਲਾਲਾ। ਕੋਚ ਨੰਬਰ ਦੋ ਸਾਡਾ, ਜਦੋਂ ਕੋਈ ਸਾਹਿਬ ਨਹੀਂ ਆਉਂਦੇ ਉਦੋਂ ਫਿਰ ਲਾਲਾ ਕੋਚ ਬਣਦਾ ਸਾਡਾ। ਚੱਲ ਚੱਲ ਲਾਲੇ ਚੱਲ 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 ਚੱਲ
ਲਾ ਸੈੱਟ ਲਾ ਲਾ।
ਚੱਲ ਚੱਲ ਚੱਲ।
ਦੋ ਹੱਥ ਲਾ ਦੋ। ਹਾਂ, ਓਕੇ, ਚੱਲ।
ਇੱਥੇ ਸਰੀਰ ਦਾ ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਵਾ, ਇੱਥੇ ਬੋਡੀ ਦਾ ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਵਾ।
ਚੱਲ ਚੱਲ, ਲੈ ਲੈ ਬਸ ਮਗਰ ਕਾਲਾ ਕੁੱਪੇ।
ਚੱਲ ਚੱਲ, ਜੋ ਉੱਤੇ ਲਾਈ ਆਪਾਂ।
ਉਹ ਆਇਆ ਲਕਸ਼ੇ ਫੇਰ ਸੋਟੀ, ਉਹ ਚੰਗਾ ਰਹੂਗਾ।
ਭਰਾਵਾ ਇਕੱਠੇ ਲਾਉਨੇ ਆ।
ਲਓ ਜੀ, ਡੰਡਾਂ ਲੱਗ ਰਹੀ ਮਿਹਨਤ ਨਾਲ, ਛਿਟੀ ਵੀ ਫਿਰ ਰਹੀ ਆ। ਲਾਲੇ ਫਿਰਦੀ ਕਿ ਨਹੀਂ?
ਡਾਂਗ ਫਿਰਦੀ ਡਾਂਗ।
ਕੋਕਿਆਂ ਵਾਲੀ, ਕੋਕਿਆਂ ਵਾਲੀ ਆ ਵੀ।
ਕੋਕਿਆਂ ਵਾਲੀ,
ਕੋਚ ਸਾਹਿਬ ਅੱਜ ਆਪ ਫੇਰ ਮੂਰੇ ਹੋਏ ਆ ਹੈਂ। ਹੋਰ ਗੁੱਡ ਮਾਰਨਿੰਗ ਕੋਚ ਸਾਹਿਬ।
ਗੁੱਡ ਮਾਰਨਿੰਗ ਜੀ।
ਬੰਦੇ ਘਟਾਈ ਜਾਂਦੇ, ਕੀ ਗੱਲ?
ਬੰਦੇ ਆ ਫੋਨਾਂ ਤੇ ਲੱਗੇ ਹੁੰਦੇ, ਰਾਤ ਨੂੰ ਸੌਂਦੇ ਟਾਈਮ ਨਾਲ ਨਾ।
ਠੀਕ ਹੈ ਜੀ।
ਆਉਂਦੇ ਆ।
ਭਰਾ ਜਿਹੜੇ ਬੰਦੇ ਡੇਲੀ ਆਉਂਦੇ ਆ ਸਾਡੇ ਬੰਦੇ, ਗੇਲਾ ਭਾਜੀ ਆਹ ਮੁੰਡੇ ਪ੍ਰਧਾਨ ਹੁਣੀ ਲੋਹੀਆਂ ਤੋਂ ਆ। ਸਾਡੇ ਪਿੰਡ ਵਾਲੇ ਨਹੀਂ ਪਤਾ ਨਹੀਂ ਕਦੋਂ ਉੱਠ ਕੇ ਆਉਂਦੇ।
ਨਿਕਲਦਾ ਹੀ ਨਹੀਂ ਇੱਕ ਤੋਂ ਬਗੈਰ।
ਵੀ ਚੋਬਰ ਇਹ ਨੀਅਰ ਦੇ ਪਿੰਡਾਂ ਤੋਂ, ਲਾਗੇ ਛਾਗੇ ਦੇ ਪਿੰਡਾਂ ਤੋਂ ਆ ਜਾਂਦੇ ਟਾਈਮ ਨਾਲ ਹੀ। ਪ੍ਰਧਾਨ ਸਾਹਿਬ, ਤੁਹਾਨੂੰ ਮਿਹਨਤ ਬਹੁਤ ਪਿਆਰੀ ਹੈ ਨਾ?
ਸਾਨੂੰ ਬਹੁਤ ਆਈ ਹੈ।
ਸਾਡੇ ਬੰਦਿਆਂ ਨੂੰ ਫੋਨ ਬਹੁਤ ਪਿਆਰੇ ਆ। ਹੈਂ?
ਇਹ ਕੌਣ ਫੋਨ ਖੋ ਕੇ ਸਵਾਓ ਇਹਨਾਂ ਨੂੰ ਅਸਲ ਦੇ ਵਿੱਚ ਨਾ, ਜਿੱਦਣ ਗਰਾਊਂਡ 'ਚ ਆਉਂਦੇ ਆ ਫੋਨ ਲੈ ਲਓ ਸਾਰਿਆਂ ਕੋਲ।
ਕੀ ਸਹੀ ਗੱਲ ਹੈ, ਫੋਨ ਲਾਓ। ਮੇਰਾ ਨੀ ਲੈਣਾ ਫੋਨ, ਠੀਕ ਆ, ਮੈਂ ਦੱਸਣਾ ਵਾ। ਮੈਂ ਮੈਂ ਵੀ ਸੈੱਟ।
ਤੂੰ ਮੇਨ ਆ ਨਾ।
ਅੱਜ ਭਾਈ ਤੁਸੀਂ ਡੰਡਾ ਵਾਲੇ ਨਹੀਂ ਮੁਕਾਉਣ ਦੇ, ਕੀ ਗੱਲ ਆ?
ਅੱਜ ਡੰਡ ਵਾਲੇ ਡੰਡ ਹੀ ਲੱਗੇ।
ਅੱਜ ਡੰਡ ਦੇ ਨਾਲ ਡੰਡ ਵੀ ਲੱਥਣੀ ਜਿਹੜਾ ਨਾ ਲਾਊਗਾ ਭਾਜੀ ਕਹਿੰਦਾ।
ਡੰਡ ਲੱਥਣੀ ਇਹਨਾਂ ਦੀ ਡੰਡ।
ਓ ਤੁਸੀਂ ਕਿੱਧਰ ਚੱਲ ਪਏ?
ਪੁੱਛੋ ਇਹਨਾਂ ਨੂੰ ਭਾਜੀ ਮੜਿਆ।
ਆਜੋ ਆਜੋ, ਹੁਣ ਪਾਣੀ ਪੀਣ ਚੱਲੇ।
ਹੁਣ ਵੇਖ ਲਓ ਪਾਣੀ ਪੀਣ ਚੱਲ ਚੱਲੇ ਆ, ਪਾਣੀ ਪੀਣ ਚੱਲੇ ਸੀ।
ਆਹੋ, ਚਲੋ ਚਲੋ
ਚੱਲ ਕਾਸ਼
ਚਲੋ, ਤੁਰਦੇ ਨਹੀਂ ਐ। ਚਲੋ
ਗੇਲੇ ਭਾਜੀ, ਬਸ
ਪੂਰੀਆਂ ਤਸੱਲੀਆਂ ਅੱਜ।
ਪੂਰੀਆਂ ਤਸੱਲੀਆਂ ਹੋ ਗਈਆਂ ਨਾ।
ਚਲੋ।
ਚਲੋ,
ਪਰ ਕੋਚ ਸਾਹਿਬ ਕਹਿੰਦੇ ਇਹ ਰੁਕਣ ਦੇ ਮੂਡ 'ਚ ਨੀ ਗੇ।
ਹਜੇ ਪਏ ਆ ਪੰਜ ਸੱਤ ਸੈੱਟ।
ਪ੍ਰਧਾਨ ਜੀ, ਕੋਚ ਸਾਹਿਬ ਨਹੀਂ ਰੁਕਣ ਦੇ ਮੂਡ 'ਚ ਅੱਜ।
ਜਿਹੜੇ ਨਹੀਂ ਆਏ ਉਹ ਵੀ ਗੁੱਸਾ ਸਾਡੇ ਤੇ ਲੱਥਦਾ ਪਿਆ ਅੱਜ।
ਸਹੀ ਗੱਲ ਆ।
ਉਹਨਾਂ ਦਾ ਵੀ ਗੁੱਸਾ ਇੱਧਰ ਹੀ ਆ ਅੱਜ।
ਆਹ ਸੋਟੀ ਤਿੱਖੀ ਕਰਕੇ ਲਿਆਂਦੀ ਅੱਜ ਅੱਗਿਓਂ।
ਚੱਲ ਪਵੀਰੀ, ਚੱਲ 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 ਪਵੀਰੀ, ਥੱਲੇ ਰਹੋ।
ਪੈਨਸਲ ਹੀ ਬਣਾਈ ਪਈ ਆ ਫਿਰ ਉਹ।
ਹੋਰ ਕੀ,
ਹਾਂ ਹਾਂ, ਸਹੀ ਹੈ,
ਖਿੱਚ ਕੇ ਖਿੱਚ ਕੇ।
ਸਹੀ ਹੈ, ਬਹੁਤ ਸੋਹਣਾ।
ਚਲੋ ਮੁੰਡਿਓ, ਦੇਖੋ ਨਿਆਣੇ ਵੱਲ ਦੇਖ ਕੇ ਲੱਗ ਜਾਓ।
ਨਿਆਣੇ ਸਿਆਣੇ ਹੋ ਗਏ ਆ ਤੇ ਸਿਆਣੇ ਨਿਆਣੇ ਹੋ ਗਏ ਆ।
ਚੱਲ ਭਾਜੀ, ਮੈਂ ਫੜਦਾ ਤੇਰੀ।
ਚੱਲ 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 ਲਾਲੇ, ਸੁੱਖ ਨਾਲ ਲੱਤਾਂ ਭਾਰੀਆਂ ਵਾਕੇ।
ਚੱਲ ਉਂਗਲਾ ਸਾਲਿਆ।
ਗਿੱਟੇ ਦੇ ਛੋਟੇ
ਮੈਂ ਨਹੀਂ ਫੜਨਾ ਤੈਨੂੰ। ਉਹ ਆਇਆ।
ਇੱਧਰ ਆ।
ਕਾ ਚੱਲ ਆ।
ਉਹ ਆਕਾਸ਼ ਮਾੜਾ ਫੜੀ ਯਾਰ।
ਆ ਫੜ, ਮੈਂ ਸੈੱਟ ਲਾ ਕੇ ਆਵਾਂ ਉਹਦਾ। ਚੱਲ ਆ।
ਕਿੱਦਾਂ? ਏਦਾਂ ਹੀ, ਏਦਾਂ ਹੀ ਚੱਲ।
ਚੱਲ
ਇੱਥੋਂ ਜਿੱਥੋਂ ਹੀ ਜਾਣਾ
ਜਾਣਾ ਹੀ ਨਹੀਂ ਕਿਤੇ ਉੱਥੋਂ ਤਾਈਂ ਤੂੰ।
ਲੱਤਾਂ ਨਹੀਂ ਬੈਂਡ ਕਰਦਾ ਭਾਜੀ, ਲੱਤਾਂ ਬੈਂਡ ਕਰ।
ਚੱਲ।
ਆ ਜਾ।
ਅੱਧ ਜੀ ਮੋੜੇ ਪ੍ਰਧਾਨ ਜੀ, ਕੀ ਗੱਲ?
ਚੱਲ ਭਾਜੀ।
ਉਸਤਾਦ ਜੀ ਭੈਣ ਜੀ ਗੋਲੀ ਗੁੱਲੀਆਂ ਮਿੱਟੀ ਬਹੁਤ ਚੱਕਣ ਡੀਆਂ ਵਾ।
ਕੀ ਕਰੀਏ, ਗਾੜੀ ਮੌਤ ਦੀ ਅੱਧ ਚ ਮੁੜਨਾ ਪੈਣਾ। ਜਾਂ ਪੈਂਟਾਂ ਜਾਂ ਨਹੀਂ ਦਿੰਦਾ ਹੁੰਦਾ ਉਹ।
ਚਲੋ ਚਲੋ ਚਲੋ,
ਚੱਲ ਭਾਜੀ ਜਾ।
ਬਿੱਲੇ ਲੱਗ ਗਿਆ।
ਕਰ ਭਲੀ ਭਲੀ।
ਤੂੰ ਇੱਧਰ ਇੱਧਰ
ਥੱਲੇ ਹੋ ਗਿਆ ਨਹੀਂ।
ਲੱਗਣੇ ਇਦਾਂ ਹੀ ਆ ਸੈੱਟ ਸਾਰੇ ਅੱਜ।
ਪਹਿਲਾਂ ਰੋ ਜਾ ਗਿਆ ਨਹੀਂ। ਯਾਰ ਜੰਪ ਹੀ ਮਾਰ ਥੱਲੇ ਹੋ ਪਹਿਲਾਂ, ਥੱਲੇ ਹੋ ਪਹਿਲਾਂ ਬਾਹਾਂ ਤੇ।
ਥੱਲੇ ਪਾਵ ਡੰਡ, ਡੰਡ ਤੇ ਉਹ ਡੰਡ ਮਾਰ ਥੱਲੇ ਨੂੰ।
ਡੰਡ ਥੱਲੇ ਥੱਲੇ ਨੂੰ ਹੋ ਜਾ, ਬਾਹਾਂ ਮੋੜ। ਹਾਂ, ਇੱਥੇ ਚੱਲ।
ਇੱਥੇ ਚੱਲ,
ਹਾਂ,
ਦੰਦ ਨਹੀਂ ਭਰਾਵਾ, ਡੰਡ ਮਾਰ।
ਇੱਥੇ ਉੱਥੇ ਚੱਲ, ਥੱਲੇ ਨੂੰ ਇੱਥੇ ਚੱਲ।
ਪੂਰਾ ਨਹੀਂ ਤਾਂ ਨੂੰ ਹੋਣਾ। ਇੱਥੇ ਚੱਲ। ਹੁਣ ਜਾ ਭਾਈ,
ਚੱਲ ਚੱਲ
ਹਾਂ ਤੁਰ,
ਚੱਲ ਚੱਲ ਚੱਲ।
ਚੱਲ ਚੱਲ ਚੱਲ।
ਹਾਂ
ਵੈਜ ਗਿਆ ਜੀ।
ਉਹ ਨਹੀਂ ਯਾਰ।
ਚੱਲ
ਚੱਲ ਪਾਲੇ।
ਪ੍ਰਧਾਨ ਬੱਲੇ ਖਾਈਦੇ ਖਾਈਦੇ। ਸ਼ਾਬਾਸ਼ ਪ੍ਰਧਾਨ, ਸ਼ਾਬਾਸ਼ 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 ਸ਼ਾਬਾਸ਼।
ਚੱਲ ਚੱਲ ਚੱਲ।
ਗੇਲੇ ਭਾਜੀ
ਤੇਲ ਦੇ ਨਾਲ ਕਿੱਥੋਂ ਕਿੱਥੋਂ ਆ।
ਦੱਸਣਾ ਕਾਹਤੋਂ ਐਵੇਂ ਭਾਜੀ, ਤੇ ਘੇਰ ਘੂਰ ਵੀ ਲੈਂਦੇ ਬੰਦੇ ਅੱਜ ਕੱਲ। ਦੱਸਣਾ ਨੀਗਾ ਕਿੱਥੋਂ ਦਾ ਵਾ, ਕਹਿਣਾ ਮੁੰਡਾ ਬਾਹਲਾ ਤਕੜਾ, ਇਹਨੂੰ ਰਗੜੋ ਪਹਿਲਾਂ। ਉਹ ਵੇਖੀ ਨੀ ਉਹ ਰੀਲ ਪ੍ਰਧਾਨ ਜਿਮ ਵਾਲੇ ਦੇ ਕਹਿੰਦਾ ਗੋਲੀ ਵੱਜਦੀ ਆ ਹੈ, ਤੇ ਫਿਰ ਭੈਣ ਜਿਹੜਾ ਗਰਾਊਂਡ 'ਚ ਮਿਹਨਤ ਲਾਉਂਦਾ ਉਹਦੇ।
ਹਰੇਕ ਦੇ ਛੇ ਆਉਂਦੇ।
ਉੱਥੇ ਹੀ ਭਾਈ ਕੇਲੇ ਲੈਣ ਗਏ, ਉਹ ਕਹਿੰਦਾ ਸੌ ਪੀਸ, ਕਹਿੰਦਾ ਸੌ ਬੰਡਲ ਦੇ ਕਹਿੰਦਾ ਕਿ।
ਗਿੱਧਾ ਪਾਊ ਸੈੱਟ ਆ ਗਿਆ ਵਾ, ਗਿੱਧਾ ਪਾਊ ਸੈੱਟ ਆ ਗਿਆ, ਗਿੱਧਾ ਪਾਊ।
ਚਲੋ
ਕੋਈ ਸਾਹਿਬ ਕਹਿੰਦੇ ਭੰਗੜੇ ਪਾਉਣੇ ਸ਼ੁਰੂ ਕਰਤੇ ਆ।
ਚਲੋ ਚਲੋ ਚਲੋ, ਉੱਠ, ਕਿੱਦਾਂ ਬਹਿ ਗਿਆ। ਚਲੋ ਸਾਲੇ ਵੀਡੀਓ ਬਣਾਉਂਦੇ ਉਹੀ ਦੇ
ਪਾਉਣਾ ਭੰਗੜਾ ਤੇ ਖੇਡਣੀ ਕਬੱਡੀ।
ਚਲੋ ਚਲੋ ਬਿੱਲੇ ਦੇ ਉੱਤੇ ਬਹਿਣਾ ਵਾ।
ਬਣਦੀ ਕਿ ਨਹੀਂ ਭੰਬੀਰੀ ਪੂਰੀ?
ਹਾਂ,
ਕਹਿੰਦੇ ਆ ਕੈਂਪ ਲਾਉਣਾ ਵਾ, ਕੈਂਪ ਲਾਉਣੇ ਕਿਤੇ ਖਾਲਾ ਜੀ ਦਾ ਵਾੜਾ ਵਾ।
ਤੁਹਾਡੇ ਜਿੰਨੇ ਮੈਂ ਲੱਗਦੇ ਲਾਓ ਨਵੇਂ।
ਹੈਂ ਪ੍ਰਧਾਨ ਸੋਨੂ ਸੀਤੋ ਵਾਲੀਆ ਕਹਿੰਦਾ ਮੈਂ ਵੀ ਆਉਣਾ ਕੈਂਪ ਲਾਉਣ।
ਮੈਂ ਤਾਂ ਉਸਤਾਦ ਨੂੰ ਕੁੜਤਾ ਪਜਾਮਾ ਦੇ ਕੇ ਜਾਨ ਛਡਾ ਲੈਣੀ ਆ।
ਕੀ? ਹਾਂ, ਤੁਹਾਡੀ ਦੁਕਾਨ ਹੈਗੀ ਵਾਕਿਆ, ਤੂੰ ਛਡਾ ਲੈਣੀ ਆ।
ਔਰ ਤੂੰ ਕਹਿ ਮੈਂ ਤੇਰਾ ਕੋਈ
ਭਾਜੀ ਥਾਣ ਕਰਾ ਲਾਂਗੇ, ਭਾਜੀ ਥਾਣ ਹੀ ਕਰਾ ਲਾਂਗੇ, ਸਹੀ ਸਹੀ ਲਾ ਲਈ ਹਿਸਾਬ ਹੈ।
ਬਸ ਤਿੰਨ ਦਿਨ ਹੋਣਾ ਕੈਂਪ 'ਚ।
ਹਾਂ
ਬੱਚਾ ਜੀ। ਚੱਲ ਚੱਲ ਪੁੱਤ, ਜਿੰਨੇ ਲੱਗਦੇ ਲਾ।
ਲੋ ਵੀ ਮਿੱਤਰੋ, ਪਾਉਂਦਾ ਨਹੀਂ ਬਾਗੀਆਂ
ਉਹ ਬੱਲੇ ਜੋਤਿਆ ਸਾਵਾ ਆ ਜਾ ਵੇ ਮੇਰੇ ਕੋਲ ਆ, ਭੱਜਾ ਜਾਣਾ।
ਲਾਉਣੇ ਨਹੀਂ।
ਓਏ ਲੱਤ ਜੀ ਨੇ ਭਾਈ ਵਿੱਚ।
ਦੇਖਾਂ ਲਾ ਕੇ ਘੁੰਮਾ ਭੰਬੀਰੀ ਮੈਂ ਵੀ।
ਇਹ ਲੈਦੀ ਅਗੜੀ ਆ ਵੀ।
ਨਹੀਂ, ਇਹ ਚੋਬਰ ਆ ਭਾਜੀ।
ਉਹ ਯਾਰ ਜੋਤੇ ਨੂੰ ਆਹੋ,
ਤੁਸੀਂ ਉਹਦੀ ਕੁਆਲਿਟੀ ਨਹੀਂ ਸਮਝਦੇ। ਜਿੱਦਾਂ ਉਹ ਚੱਲਣਾ, ਤੁਸੀਂ ਉਦਾਂ ਚਲਾਉਂਦੇ ਨਹੀਂ। ਏਦਾਂ ਚੱਲਣਾ ਉਹ,
ਇਹ ਚੱਲਦਾ ਤਾਂ ਇਹ ਚੱਲ ਯਾਰ।
ਏਦਾਂ ਚੱਲਣਾ ਇਹ।
ਆ ਵੀ ਉਹਦੇ ਨਾਲ ਦੀ ਉਠਾ ਦੇ।
ਓਏ ਇਹ ਪਤਾ ਦੋ ਕੁ ਦਿਨ ਤਾਂ ਵਧੀਆ ਸੀਗਾ, ਇਹ ਹੁਣ ਦੇਖ ਕੇ ਹੋਈ ਜਾਂਦਾ।
ਇਹ ਉਹਦੇ ਵੱਲ ਦੇਖ ਦੇਖ ਕੇ ਨਾ। ਇਹ ਅੱਜ ਕਿੰਨੀਆਂ ਪਈਆਂ ਸਹੀ ਦੱਸੀ।
ਤਿੰਨ ਚਾਰ ਪੈ ਗਏ।
ਲੈ ਇਹ ਖੋਤੇ ਆ ਨਾ ਜਿੱਦਾਂ ਕੁੱਟੀ। ਚਲੋ ਚੱਲ ਦੇਖੀ।
ਉਹ ਦੇਖ ਕੇ ਸਿੱਧਾ ਹੋ ਗਿਆ। ਉਹ ਗਿਆ।
ਚੱਲ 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 ਚੱਲ
ਉਹ ਭਾਜੀ ਨਹੀਂ ਲੱਗਣ ਦੇ ਹੁਣ, ਬਾਹਾਂ 'ਚ ਜ਼ੋਰ ਹੀ ਨਹੀਂ ਰਹਿ ਗਿਆ। ਬਸ ਕਰੋ ਭਾਜੀ ਹੁਣ।
ਚੱਲ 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 ਲਾ ਲਾ ਚੱਲ ਚੱਲ
ਭਾਜੀ ਹੋਰ ਤਰ੍ਹਾਂ ਹੋਣ ਲੱਗ ਗਈ, ਉਲਟੀ ਆਣ ਕੇ। ਉਹ ਨਹੀਂ ਲੱਗਦੇ ਭਾਜੀ, ਮੈਂ ਲਾਉਣਾ ਫਿਰ।
ਚੱਲ
ਇੱਕ ਲਾ ਦੇ ਇੱਕ।
ਇੱਕ ਤਾਂ ਲਾ ਦਿੰਦੇ।
ਇੱਕ ਸੈੱਟ ਲਾ। ਚੱਲ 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 ਫਿਰਦਾ ਤੁਰਿਆ ਜਰਾ ਬੈਠ
ਤੇ ਤੇ ਤੇਰੇ ਵੱਲ ਦੇਖ ਕੇ ਸਾਰੇ ਲਾਉਂਦੇ ਆ।
ਚੱਲ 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 ਘੁੰਮ ਜਾ ਘੁੰਮ ਜਾ।
ਆਈ
ਹਾਂ ਚੱਲ, ਦੱਸਿਆ ਯਾਰ ਕਿੰਨਾ ਚਿਰ ਹੋ ਗਿਆ ਤੈਨੂੰ।
ਲਵਾ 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 ਇਹਦੇ ਵੀਡੀਓ ਬਣਾ ਇਹਦੀ।
ਚੱਲ ਚੱਲ ਚੱਲ
ਦੋ ਲਾਏ ਜੀ, ਦੋ ਲਾਉਣਾ ਹੋਰ।
ਭਾਈ ਇਹਨੂੰ ਵੀ ਪੱਧਰੇ ਕਰ ਉਹਦੇ ਨਾਲ ਹੀ।
ਚੱਲ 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 ਚੱਲ।
ਰੋਜੋ ਜੀ ਰੋਜੋ।
ਆ ਖੜਾ ਹੋ ਜਾਣਾ ਮਿੰਟ ਬਾਅਦ। ਚੱਲ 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 ਘੁੰਮ ਘੁੰਮ।
ਇਹ ਸੋਟੀ ਨਾ ਸੂਤ ਆਉਂਦਾ ਕੰਮ।
ਲਾ ਲਈ ਲਾ ਲਈ।
ਇਹ ਜ਼ਿਆਦਾ ਹੀ ਬਣ ਗਿਆ ਇਹਦੇ। ਚੱਲ ਚੱਲ
ਮਾਮਾ ਤੂੰ ਵਾਲ ਕਾਹਦੇ ਕਟਾਏ? એનર્ਜੀ ਕਟਾ ਲਈ ਆਪਦੀ।
ਸਹੀ ਗੱਲ ਆ।
ਚੱਲ ਚੱਲ।
ਹੈਂ?
ਇਹ એનર્ਜੀ ਆ ਇਹਨਾਂ ਦੀ। ਹੋ ਗਿਆ ਸਾਰਿਆਂ ਦੇ।
ਤਿੰਨ ਹੋ ਗਏ ਜੀ ਸਾਡੇ।
ਆ ਲਾ ਲਾ ਕੇ ਰਹਿੰਦਾ ਜਿਹੜਾ
ਆਹਾਂ ਵੀਰੇ, ਖਾਲਾ ਜੀ ਦਾ ਨਹੀਂ ਵਾੜਾ, ਤੁਹਾਨੂੰ ਦੱਸਿਆ ਵੀਰ, ਕੋਈ ਸਵਾ ਰੁਕਣ ਦੇ ਮੂਡ 'ਚ ਨਹੀਂ ਗਏ ਨਾ ਅੱਗੇ ਹੋ ਟੱਚ ਲੈ ਗਏ।
ਉਹਨਾਂ ਨੇ ਸੂਟ ਦੇ ਦੇਣਾ, ਉਹਨੇ ਕਾਜ ਬਣਾ ਦਿੱਤਾ। ਤੂੰ ਕੀ ਦੱਸ ਦੱਸ ਤੂੰ ਜਾਣ ਕੇ ਦੱਸ ਨਹੀਂ।
ਕੋਟ ਪੈਂਟ ਲਾ
ਉਹ ਵੇ ਫੇਰ ਤੈਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ ਜੇ ਤੂੰ ਕੋਚ ਨੂੰ ਕੋਟ ਪੈਂਟ ਲੈ ਤਾ।
ਕੋਟ ਪੈਂਟ ਲੈ ਦੇ, ਸਹੀ ਗੱਲ ਆ। ਲੱਤਾਂ ਖੋਲ ਕੇ ਰੱਖ, ਚੱਲ। ਹਾਂ ਚੱਲ, ਸ਼ਾਬਾਸ਼।
ਜੂਨ ਜੁਲਾਈ ਚ ਵੀ ਕਹਿੰਦੇ ਪਾਉਣਾ ਪੈਣਾ ਜੀ ਕੋਟ ਪੈਂਟ ਵਿੱਚ। ਇਹ ਤੇ ਫਿਰ
ਚੱਲ ਇੱਕ
ਸ਼ਰਤ ਰੱਖੀ ਆ ਉਹਨਾਂ ਨੇ।
ਇਹ ਤੇ ਫਿਰ ਨਾ ਦੇਣ ਵਾਲੀਆਂ ਗੱਲਾਂ ਹੋ ਗਈਆਂ ਨਾ।
ਕਹਿੰਦੇ ਸ਼ਰਤ।
ਚਲੋ ਚਲੋ ਗੱਭਰੂਓ, ਚਲੋ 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 ਮੁੰਡਿਓ ਚਲੋ। ਸਹੀ ਆ, ਸਹੀ ਆ, ਸਹੀ ਆ। ਕੋਈ ਸਾਹਿਬ ਅੱਜ ਹੋਏ ਆ ਮੂਰੇ ਆਪ। ਹਾਏ, ਚਲੋ ਚਲੋ ਚਲੋ, ਖਾਈਦੋ ਕੰਮ ਨੂੰ, ਖਾਈਦੋ।
ਤੋਰੇ ਨੂੰ।
ਚਲੋ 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 ਚਲੋ।
ਉਹ ਨਿਆਣੇ ਉਹਨੂੰ ਤੂੰ ਐ ਭਾਰਾ ਵਾ, ਉਹਨੂੰ ਚੁੱਕ ਦੂਜਾ।
ਠੀਕ ਆ, ਠੀਕ ਆ ਬਿੱਲਿਆ, ਤੇਰੀ ਮਿਹਨਤ ਠੀਕ ਆ। ਚੱਲ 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 ਚੱਲ, ਚਲੋ ਚਲੋ ਚਲੋ। ਕਹਿੰਦੇ ਅੱਜ ਫੌਜੀਆਂ ਵਾਲੀ ਮਿਹਨਤ ਲੱਗ ਰਹੀ ਆ। ਤਿਆਰ ਹੋ ਰਹੇ ਹੋ ਕਮਾਂਡੋ, ਲਾਲੇ ਕਰਦੇ ਤਿਆਰ ਕਮਾਂਡੋ।
ਠੀਕ ਆ ਭਾਜੀ।
ਭਰਾ ਤਿਆਰ ਕਰ ਬੰਦੇ, ਡੰਡ ਲਾਉਣੇ ਆ। ਲੋ ਵੀ ਜੱਟੋ, ਆ ਬੈਸਟਾਂ ਵਾਲੇ ਵੀ ਭਾਜੀ ਕੱਢੀ ਜਾਂਦਾ ਅੱਜ। ਤੇ ਪ੍ਰਧਾਨ ਹੱਲੋ ਕੇਲਿਆਂ ਦੀ ਸੇਵਾ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਨਾਲ ਆ ਭਾਜੀ ਲੋਹੀਆਂ ਤੋਂ ਆਉਂਦੇ ਆ, ਇਹਨਾਂ ਦਾ ਭਾਜੀ ਬਹੁਤ ਬਹੁਤ ਧੰਨਵਾਦ ਜਿਹੜੇ ਨੇ ਕੇਲਿਆਂ ਦੀ ਸੇਵਾ ਕਰਾਈ ਅੱਜ। ਤੇ ਇਦਾਂ ਹੀ ਮੇਰੇ ਵੀਰ ਭਰਾ ਆਉਂਦੇ ਰਹੋ। ਕੋਈ ਸਾਹਿਬ ਕਿੱਦਾਂ ਰਿਹਾ ਅੱਜ ਦਿਨ?
ਮੈਂ ਕਿਹਾ ਬਹੁਤ ਸੋਹਣਾ ਜੀ, ਬਹੁਤ ਵਧੀਆ ਰਿਹਾ।
ਹਾਂਜੀ, ਵਧੀਆ ਰਿਹਾ ਅੱਜ।
ਇੱਧਰ ਨੂੰ ਕਰੀ ਭਾਜੀ, ਅਗਲੀ ਵਾਰੀ ਅੰਗੂਰ ਲੈ ਕੇ ਆਇਓ ਕਾਲੇ ਤੇ ਚਿੱਟੇ ਮਿਕਸ ਕਰਕੇ।
ਹਾਂਜੀ ਹਾਂਜੀ।
ਕਿਉਂ ਕੇਲੇ ਸਹੀ ਨਹੀਂ?
ਭਾਈ ਉਹ ਕਹਿੰਦੇ ਅੰਗੂਰ ਦੀ ਡਿਮਾਂਡ ਕਰਦਾ।
ਹੈਂ? ਬੂਟਾ ਲੱਗੇ।
ਚੱਲ ਜਿਹਨੇ ਸੇਵਾ ਕਰਨੀ ਅਗਲੀ ਵਾਰ ਚਲੋ ਦੂਰ ਦੀ ਹੋ ਜੀ।
ਚੱਲ ਕੋਈ ਨਾ, ਹੁਣ ਆਪਾਂ ਜਿੱਦਣ ਕਰਾਈ ਲਾਲੇ ਦਿਨ ਬ੍ਰਹਮੀ ਪਿਆ ਦੇਣੀ, ਠੀਕ ਆ?
Thank you ਭਾਜੀ।
ਓਕੇ ਆ, ਠੀਕ ਆ ਭਾਜੀ, ਆਪਾਂ ਬ੍ਰਹਮੀ ਦੀ ਕਰ ਦੇਣੀ ਸੇਵਾ। ਲਓ ਜੀ ਭਾਜੀ, ਅੱਜ ਕੱਢੋ ਫੇ ਕਿਹੜੇ ਬੈਸਟ ਕਿੰਨੇ ਕੱਢਦੇ ਆ।
ਹੱਥ ਸਾਈਡ ਤੇ ਜੋ
ਮੈਂ ਕੱਢ ਦੇਣ ਲੱਗਾ, ਪੰਜ ਛੇ ਹੈਗੇ ਆ।
ਚਲੋ ਠੀਕ ਆ, ਮੈਂ ਅਗਲੇ ਅਗਲੇ ਸ਼ੋ- ਅਗਲੇ ਸ਼ਾਟ 'ਚ ਲਿਆਉਣਾ।
ਅ, ਬੰਦ ਕਰ ਦੋ ਵੀਡੀਓ।
ਜੇ ਉਹ ਕਹਿੰਦੇ ਬੈਸਟ ਕੱਢੇ ਅੱਜ, ਮਿਹਨਤ ਬਹੁਤ ਵਧੀਆ ਲਾਈ ਆ ਬੈਸਟਾਂ ਵਾਲੇ ਅੱਜ, ਬੈਸਟਾਂ ਵਾਲੇ ਆ ਭਾਜੀ ਅੱਜ।
ਸਮਝਾਉਣਾ ਬੈਠ ਤੂੰ ਕੱਢ ਵੱਢ ਚਣੀਆਂ ਥੱਲੇ ਨੂੰ,
ਇਹ ਇਹ ਭਾਈ ਕੀ
ਥੱਲੇ ਨੂੰ। ਦੋ ਤਿੰਨ ਹੋਣੀਆਂ ਹਲੇ ਤੇ।
ਚੱਲ,
ਇੱਕ ਰਹਿ ਗਈ। ਆ ਜਾ ਆ ਜਾ,
ਇੱਕ ਰਹਿ ਗਈ, ਆ ਜਾ।
ਹਾਏ ਬੈਟਾਂ ਵਾਲੇ ਇਹ ਭਾਜੀ ਮਿਹਨਤ ਨਹੀਂ ਲਾਉਂਦੇ ਸੀ ਟਾਈਮ ਤੇ, ਮਿਹਨਤ ਹੁਣ ਲੱਗ ਰਹੀ।
ਇੱਧਰ ਆ ਜਾ। ਵੱਜ ਜਾਣੀ ਫਿਰ ਇੱਕ ਫੇਰ ਪੈ ਜਾਣੀ।
ਓਏ ਓਏ, ਇਹ ਆਹਾ,
ਉਧਰ ਦੇਖੇ। ਆ ਜਾ, ਕਿੱਧਰ ਗਿਆ?
ਆਜੋ ਆਜੋ, ਕਹਿ ਅਗਲਾ ਆਜੋ, ਅਗਲਾ ਅਗਲਾ ਉਹ ਵੀ ਆਊਗਾ।
ਉਹ ਆਊਗਾ।
ਭਾਜੀ
ਚੱਲ ਚੱਲ,
ਇੱਕ ਮਿੰਟ,
ਇਹ ਉਹ
ਇਹ ਬਦਨੀਤੇ ਸੀਗੇ ਅੱਜ
ਥੋੜਾ ਤਾਂ ਨੂੰ।
ਥੋੜਾ ਤਾਂ ਇਹ ਆ
ਆ ਜਾ ਆ ਜਾ, ਕੱਢ ਦੇ ਕੋਲ ਨੂੰ ਪੈਣਾ।
ਆ ਹਾਂ
ਆ ਜਾ ਆ ਜਾ ਥੱਲੇ ਨੂੰ।
ਇਹਦੇ ਦੋ ਫਾਇਦੇ ਆ, ਇੱਕ ਤਾਂ ਬੰਦਾ ਮਿਹਨਤ ਪੂਰੀ ਲਾਉਂਦਾ, ਦੂਜੀ ਬਵਾਸੀਰ ਖਤਮ ਹੋ ਜਾਂਦੀ।
ਆ ਜਾ ਆ ਜਾ,
ਬਵਾਸੀਰ ਖਤਮ ਹੋ ਗਈ। ਕਹਿੰਦੇ ਵੀ ਆ ਗੱਭਰੂ ਨੇ ਪਾਈਆਂ ਹੀ ਰੇਡਾਂ ਰਾਤੀ। ਕਿਹੜੇ ਮੈਚ ਤੇ? ਸ਼ੋ ਮੈਚ ਸੀ ਰਾਤੀ। ਆਏ ਹਾਏ, ਆਵੇ
ਇੱਧਰ ਆ ਜਾ।
ਇਹ ਵਾ ਮੇੜ।
ਉਹ ਫਰੰਦੀਪੁਰੀ ਨਾ ਹੈਗਾ ਸ਼ੋ ਮੈਚ।
ਭਾਈ ਛੱਡ ਦੋ, ਚੱਲ ਗਿਆਨੀ ਵਿਚਾਰਾ।
ਆਹੋ।
ਲੋ ਵੀ ਇਦਾਂ ਹੀ ਸੇਵਾ ਹੋਇਆ ਕਰਨੀ ਹੈ, ਜਿਹੜਾ ਨਾ ਮਿਹਨਤ ਲਾਇਆ ਕਰੂਗਾ। ਆ ਭਾਜੀ ਭਾਈ ਕੇਲੇ ਖਵਾ ਖਵਾ ਹੁਣ ਕੇਲੇ ਕੱਢੀ ਜਾਂਦਾ ਬੰਦਿਆਂ ਦੇ। ਰਹਿ- ਉਹ ਭਾਜੀ ਕਹਿੰਦਾ ਹੋਰ, ਉਹ ਕਹਿੰਦਾ ਹੋਰ।
ਕਿਹੜਾ ਰਹਿ ਗਿਆ? ਹੋ ਗਿਆ।
ਹਾਂਜੀ, ਅੱਜ ਆਪਣਾ ਸੀਗਾ ਚੌਦਵਾਂ ਦਿਨ ਤੇ ਮਿਹਨਤ ਹੋ ਗਈ ਹੈ ਸਮਾਪਤ ਤੇ ਸਾਰੇ ਚੱਲ ਗਏ ਘਰੋਂ ਘਰੀ ਤੇ ਆਪਾਂ ਵੀ ਹੁਣ ਜਾਵਾਂਗੇ ਘਰੋਂ ਘਰੀ। ਤੇ ਅੱਜ ਦਾ ਦਿਨ ਬਹੁਤ ਹਾਰਡ ਸੀਗਾ ਤੇ ਅੱਜ ਸੀਗੀ ਅੱਪਰ ਬੋਡੀ ਦੀ ਮਿਹਨਤ ਸੀਗੀ ਤੇ ਅੱਜ ਸਾਰੇ ਡੰਡ ਲਾਏ ਤੇ ਬਹੁਤ ਜ਼ਿਆਦਾ ਤਸੱਲੀ ਹੋ ਗਈ। ਹੁਣ ਘਰੇ ਜਾ ਕੇ ਵਧੀਆ ਵਧੀਆ ਫੂਡ ਖਾਵਾਂਗੇ। ਜਿੰਨੇ ਮੇਰੇ ਵੀਰ ਭਰਾ ਵਾ ਸਾਡੇ ਪਿੰਡ ਦੇ ਲਾਗੇ, ਨਲ ਮਾਣਕ ਦੇ ਲਾਗੇ ਆ, ਜਿਹੜੇ ਵੀਰ ਨੂੰ ਪੈਂਦਾ ਹੋਵੇ, ਜੇ ਕਿਸੇ ਨੇ ਫ੍ਰੀ ਕੈਂਪ ਲਾਉਣਾ ਹੋਵੇ ਤਾਂ ਉਹ ਸਾਡੇ ਪਿੰਡ ਆ ਕੇ ਕੈਂਪ ਲਗਾ ਸਕਦਾ ਹੈ। ਤੇ ਡਿਸਕ੍ਰਿਪਸ਼ਨ 'ਚ ਸਾਡੇ ਨੰਬਰ ਦਿੱਤੇ ਆ, ਕੋਚ ਸਾਹਿਬ ਦਾ ਨੰਬਰ ਦਿੱਤਾ ਹੈ ਤੇ ਮੁੰਡਿਆਂ ਦੇ ਨੰਬਰ ਦਿੱਤੇ, ਤੁਸੀਂ ਉਸ ਨੰਬਰ 'ਤੇ ਕੰਟੈਕਟ ਕਰ ਸਕਦੇ ਆ। ਬਾਕੀ ਨਸ਼ਾ ਛੱਡੋ, ਮਿਹਨਤ ਵੱਲ ਹੋ ਸਾਰੇ ਮੁੰਡੇ। ਜਿੰਨੇ ਵੀ ਹੁਣ ਪੰਜਾਬ ਦੀ ਜਵਾਨੀ ਹੈ ਸਾਰੀ ਮਿਹਨਤ ਵੱਲ ਹੋਈ ਹੈ। ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਰੇ ਮੁੰਡੇ ਵਧੀਆ ਫਿਟਨੈਸ ਵੱਲ ਧਿਆਨ ਰੱਖ ਰਹੇ ਆ। ਵੱਧ ਤੋਂ ਵੱਧ ਨਸ਼ਾ ਬਹੁਤ ਹੀ ਜ਼ਿਆਦਾ ਘੱਟ ਗਿਆ ਹੈ। ਬਹੁਤ ਜ਼ਿਆਦਾ ਕਿਰਪਾ ਹੈ ਬਾਬੇ ਨਾਨਕ ਦੀ। ਤੇ ਜੇ ਕਿਸੇ ਮੇਰੇ ਵੀਰ ਭਰਾ ਨੇ ਆਉਣਾ ਹੋਵੇ ਤੇ ਉਹ ਸਾਡੇ ਪਿੰਡ ਫ੍ਰੀ ਕੈਂਪ ਲਾਉਣ ਆ ਸਕਦਾ ਹੈ। ਤੇ ਸਾਡੀ ਵੀਡੀਓ ਜੇ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਇਸੇ ਤਰ੍ਹਾਂ ਹੀ ਸਾਡੇ ਵਲੌਗ ਦੇਖਦੇ ਰਹੋ। Stay tune.